ਸ਼੍ਰੋਮਣੀ ਕਮੇਟੀ ਤੇ ਕਾਬਜ ਹੈ ਜਿਹੜੇ, ਆਪਾਂ ਉਹਨਾਂ ਨੂੰ ਇਹੀ ਕਹਿਣਾ ਨੇ ਮਸੰਦ ਨ। ਮਸੰਦ ਕਿਉਂ ਨਾ? ਕਿਉਂਕਿ ਉਹਨਾਂ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਤਲਬ ਨਹੀਂ। ਉਹ ਕਹਿੰਦੇ ਹੁੰਦੇ ਆ, ਪਿਤਾ ਪਰ ਪੂਤ ਮਾਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ। ਜਿਹੋ ਜਿਹਾ ਪਿਓ ਹੁੰਦਾ ਉਹੋ ਜਿਹੇ ਬੱਚੇ ਹੁੰਦੇ ਆ। ਤਾਂ ਹੁਣ ਸ਼੍ਰੋਮਣੀ ਕਮੇਟੀ ਨੇ ਜਿਹੜਾ ਪ੍ਰਧਾਨ ਚੁਣਿਆ ਹੈ ਹਰਜਿੰਦਰ ਸਿੰਘ ਧਾਮੀ, ਉਹ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀ ਜਾਂਦਾ ਸ਼ਰੇਆਮ, ਜਿਵੇਂ ਆਪਾਂ ਲੜਦੇ ਹੁੰਨੇ ਆ।
ਹੈਲੋ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਤੇ ਸੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ, ਪੰਜਾਂ ਦੇ ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪ ਹੀ ਕਰਦਾ ਰਿਹਾ।
ਜੀ।
ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ, ਪਰ ਉਹਨੂੰ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ ਵੀਹ ਤਰੀਕ ਤੱਕ।
ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹੜੇ ਨੇ ਲਿਖਾਇਆ ਕੀਤਾ ਕਤਰਿਆ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਕੁੱਤੀ ਔਰਤ ਸਾਲੀ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ ਸਵਾਲ
ਉਹ ਤਾਂ ਸਾਲੀ ਕਹੂਗੀ ਮੈਂ ਬੰਦੇ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ, ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਵੀ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਵੀ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਵਿਸ਼ੇ ਤੇ ਨਹੀਂ, ਫਿਰ ਮੈਂ।
ਤਾਂ ਉੱਥੇ ਗੁਰਿੰਦਰ ਸਿੰਘ ਕੋਟਕਪੂਰੇ ਤੋਂ ਉਹਨੇ ਫੋਨ ਕਰਿਆ ਵੀ ਪ੍ਰਧਾਨ ਜੀ ਇਸ ਤਰ੍ਹਾਂ ਹੈਗਾ। ਉਹਨੇ ਦੋ ਤਿੰਨ ਸਵਾਲ ਪੁੱਛੇ ਵੀ ਅਸਤੀਫਾ ਪ੍ਰਵਾਨ ਨਹੀਂ ਕੀਤਾ, ਕਾਰਨ ਕੀ ਹੈ ਸੁਖਬੀਰ ਬਾਦਲ ਦਾ, ਤੇ ਹੋਰ ਦੋ ਚਾਰ ਉਹਨੇ ਗੱਲਾਂ ਪੁੱਛੀਆਂ। ਤਾਂ ਉਹ ਕਹਿੰਦਾ ਵੀ ਦੂਜੇ ਪਾਸੇ ਅਸੀਂ ਬੀਬੀ ਜਗੀਰ ਕੌਰ ਨੂੰ ਫੋਨ ਕਰਿਆ, ਪੁੱਛਿਆ, ਉਹ ਕਹਿੰਦੀ ਵੀ ਧਾਮੀ ਸਾਹਿਬ ਨਹੀਂ ਹੋਣ ਦਿੰਦੇ, ਤੇ ਫਿਰ ਧਾਮੀ ਸਾਹਿਬ ਮਾਵਾਂ ਭੈਣਾਂ ਦੀਆਂ ਲੱਗ ਗਿਆ ਗਾਲਾਂ ਕੱਢਣ, ਈਵਨ ਕਿ ਕਾਫੀ ਸ਼ਬਦਾਵਲੀ ਗਲਤ ਬੋਲਿਆ। ਉਹ ਫਿਰ ਰਿਕਾਰਡਿੰਗ ਜਿਹੜੀ ਹੋ ਗਈ ਵਾਇਰਲ ਹੋ ਗਈ। ਤੇ ਹੁਣ ਧਾਮੀ ਹੈ ਜਿਹੜਾ ਉੱਥੇ ਹੁਣ ਹੱਥ ਜੋੜ ਕੇ ਮਾਫੀਆਂ ਮੰਗੀ ਜਾਂਦਾ, ਕਹਿੰਦਾ ਮੇਰਾ ਪਾਰਾ ਚੜਾਤਾ, ਮੇਰਾ ਉਹ ਚੜਾਤਾ। ਉਹ ਤਾਂ ਫਿਰ ਪਿੱਛ ਲੱਗੂ ਹੋ ਗਿਆ ਨਾ। ਹੋ ਸਕਦਾ ਗੁਰਿੰਦਰ ਸਿੰਘ ਨੇ ਗੱਲ ਕਰੀ ਹੈ ਨਾ ਕਰੀ ਹੈ, ਤਾਂ ਅਗਲੇ ਨੇ ਕਹੇ ਤਾਂ ਤੁਸੀਂ ਹਾਜ਼ਮਾ ਰੱਖੋ।
ਤਾਂ ਹੁਣ ਜੇ ਆਪਾਂ ਸੋਚੀਏ ਵੀ ਇੱਕ ਹਜ਼ਾਰ ਬੰਦਾ ਸੱਤਰ ਪਝੱਤਰ ਸਾਲ ਦਾ ਹੈ, ਪੜ੍ਹਿਆ ਲਿਖਿਆ ਕਹਿੰਦੇ ਹੈ, ਵਕੀਲ ਹੈ, ਤੇ ਕੱਢੀ ਉਹ ਤਖਤ ਤੇ ਜਾਂਦਾ, ਗਾਲਾਂ ਕੱਢੀ ਜਾਂਦਾ ਰਿਕਾਰਡਿੰਗ ਦੇ ਵਿੱਚ, ਤੇ ਇਹੋ ਜਿਹੇ ਬੰਦਿਆਂ ਤੋਂ ਤੁਸੀਂ ਕੀ ਮਤਲਬ ਆਸ ਰੱਖੋਗੇ? ਹੁਣ ਆਪਾਂ ਜੇ ਗੱਲ ਕਰੀਏ ਨਾ, ਇਹਨਾਂ ਨੂੰ ਕੋਈ ਸੇਵਾ ਦਾ ਭਾਵਨਾ ਦਾ ਨਹੀਂ, ਮਤਲਬ ਕੋਈ ਇਹਨਾਂ ਦਾ ਗੁਰਦੁਆਰਿਆਂ ਦਾ ਨਾਲ ਪਿਆਰ ਨਹੀਂ, ਇਹਨਾਂ ਦਾ ਸਿਰਫ ਕੁਰਸੀਆਂ ਨਾਲ ਪਿਆਰ ਹੈ। ਹੋ ਸਕਦਾ ਜੰਗੀਰ ਕੌਰ ਵੀ ਕੁਰਸੀ ਭਾਲਦੀ ਹੈ, ਹੋਰ ਸਾਰੇ ਢੀਂਡਸੇ ਵਰਗੇ ਹੋਰ ਜੋ ਵੀ ਹੈਗੇ ਆ, ਜਿੰਨੇ ਹੈਗੇ ਲੀਡਰ ਹੈ, ਸਾਰੇ ਕੁਰਸੀ ਤੱਕ ਮਤਲਬ। ਇਹਨਾਂ ਨਾਲ ਗੁਰਦੁਆਰਿਆਂ ਦਾ ਇੱਕ ਸਤਿਕਾਰ ਹੁੰਦਾ, ਉਹ ਨਹੀਂ ਹੈਗਾ ਇਹਨਾਂ ਦੇ ਮਨ ਵਿੱਚ। ਇਸ ਕਰਕੇ ਜਿਹੜੇ ਹੈਗੇ ਆ ਇਹ ਆਪਾਂ ਨੂੰ ਲੱਗਦਾ ਵੀ ਪੱਗਾਂ 'ਚ ਸਿਰ ਫਸਾਏ ਹੋਏ ਆ ਵੀ ਸਿੱਖ ਨਾ, ਸਿੱਖ ਨਹੀਂ ਭਾਈ, ਇਹ ਮਸੰਦ ਇਕੱਠੇ ਹੋਏ ਵੇ ਆ। ਹੁਣ ਲਾਲਾ ਤੂੰ ਸੱਤਰ ਪਝੱਤਰ ਸਾਲ ਦਾ ਬੰਦਾ ਹੈ, ਗਾਲਾਂ ਕੱਢੀ ਜਾਂਦਾ ਤੂੰ, ਮਤਲਬ ਉਹਨੇ ਇੱਕ ਤੈਨੂੰ ਸਵਾਲ ਪੁੱਛਿਆ, ਤੂੰ ਉਹਦਾ ਜਵਾਬ ਦੇ ਦੇ। ਵੀ ਜੋ ਉਹਨੇ ਕਿਹਾ ਵੀ ਜਗੀ- ਬੀਬੀ ਜੰਗੀਰ ਕੌਰ ਕਹਿੰਦੀ ਹੈ ਕਿ ਭਾਈ ਮਤਲਬ ਜਿਹੜਾ ਹੈਗਾ ਹਰਜਿੰਦਰ ਸਿੰਘ ਧਾਮੀ ਨਹੀਂ ਅਸਤੀਫੇ ਨੂੰ ਪ੍ਰਵਾਨਗੀ ਦੇ ਰਿਹਾ, ਤੇ ਫਿਰ ਇਹਦੇ ਚ ਇਹ ਚ ਤੜਫਣ ਵਾਲੀ ਕੀ ਗੱਲ ਹੈ? ਹੁਣ ਕਹੋ ਜੀ ਭਾਈ ਉਹਦੀ ਉਹਦੀ ਸੋਚ ਹੈ। ਹੁਣ ਹੱਥ ਜੋੜ ਕੇ ਕਰੀ ਜਾਂਦਾ ਹੈ, ਮੇਰੀ ਸਤਿਕਾਰ ਸਹਿਤ ਹੈ ਬੀਬੀ, ਮੈਂ ਔਰਤਾਂ ਦਾ ਸਤਿਕਾਰ ਕਰਦਾ, ਜਨਾਨੀਆਂ ਨੂੰ ਸਤਿਕਾਰ ਕਰਦਾ। ਹੁਣ ਐਂ ਲੱਗਿਆ ਪਿਆ ਹੈਗਾ ਕਿਉਂ ਉਹਨੇ ਗੁਰਿੰਦਰ ਸਿੰਘ ਹੁਣ ਪੱਤਰਕਾਰ ਆ ਜਿਹੜੇ ਜਦੋਂ ਫੋਨ ਕਰਦੇ ਆ, ਉਹ ਆਟੋਮੈਟਿਕਲੀ ਰਿਕਾਰਡਿੰਗ ਤੇ ਲੱਗਿਆ ਹੁੰਦਾ, ਉਹਨਾਂ ਨੂੰ ਤਾਂ ਆਪਦੇ ਵਿਊ ਭਾਲਣੇ ਹੁੰਦੇ ਆ, ਗੱਲ ਚੋਂ ਗੱਲ ਫੜਨੀ ਹੁੰਦੀ ਹੈ। ਤਾਂ ਇਸ ਕਰਕੇ ਜਿਹੜਾ ਹੈਗਾ ਹੁਣ ਜਿਵੇਂ ਨਰਾਇਣ ਚੌੜੇ ਨੂੰ ਪੰਥ ਚੋਂ ਛੇਕਣ ਦੀ ਗੱਲ ਕਰਦੇ ਸੀ, ਹੁਣ ਇਹੋ ਜਿਹੇ ਬੰਦੇ ਰੱਖਣ ਵਾਲੇ ਨਾ, ਉਹੀ ਜਿਹੀ ਸਾਡੀ ਸੰਗਤ ਹੈ, ਉਹੀ ਸਾਡੀ ਆਡੀਅੰਸ ਹੈ ਜਿਹੜੀ ਸੁਣਦੀ ਹੈ, ਉਹੀ ਜਿਹੇ ਸਾਡੇ ਲੋਕ ਨੂੰ, ਉਹ ਜਿਹੇ ਜਿਹੜੇ ਹੈਗੇ, ਇਹਨਾਂ ਨੂੰ ਭਗਾ ਕੇ ਬਾਹਰ ਮਾਰੋ। ਇਹ ਭਾਈ ਨਰਾਇਣ ਚੌੜੇ ਇਹਨਾਂ ਨੂੰ ਠੀਕ ਕਰ ਸਕਦਾ। ਉਹ ਜਿਹੜਾ ਪਿਸਤੌਲੀ ਜਿਹੀ ਲਈ ਫਿਰਦਾ ਸੀ ਨਾ, ਉਹਦੇ ਬਿਨਾਂ ਹੀ ਠੀਕ ਨਹੀਂ ਹੁੰਦੇ। ਇਹਦੀ ਦਵਾਈ ਇਹਨਾਂ ਦੀ ਇਹ ਹੈ। ਉਹ ਚਾਹੇ ਪਝੱਤਰ ਸਾਲ ਦਾ ਸੀ, ਨਰਾਇਣ ਚੌੜੇ ਤੋਂ ਬਿਨਾਂ ਹੀ ਠੀਕ ਨਹੀਂ ਹੁੰਦੇ, ਚਾਹੇ ਸੁਖਬੀਰ ਬਾਦਲ ਹੈ ਜਾਂ ਧਾਮੀ ਹੈ ਚਾਹੇ ਹੋਰ ਹੈ, ਇਹ ਜਿਹੜੇ ਹੈਗੇ ਹੈ, ਇਹ ਗੱਲਾਂ ਬਾਤਾਂ ਨਾਲ ਨਹੀਂ ਲੋਟ ਆਉਂਦੇ। ਇਹਨੂੰ ਤਾਂ ਇਹਨਾਂ ਨੂੰ ਨਰਾਇਣ ਚੌੜੇ ਵਰਗਾ ਹੀ ਠੀਕ ਕਰ ਸਕਦਾ ਹੈ। ਤੇ ਨਰਾਇਣ ਚੌੜੇ ਨੂੰ ਜਿਹੜਾ ਪ੍ਰਕਾਸ਼ ਬਾਦਲ ਵਾਲਾ ਪੰਥ ਰਤਨ ਉਹਨੂੰ ਦੇਣਾ ਚਾਹੀਦਾ ਸੀ। ਇਹਦੀ ਹਮਾਇਤ ਕਰਦੇ ਆ। ਕਿਉਂ ਕਰਦੇ ਆ? ਜਿਹੜੀਆਂ ਰਾਤ ਰਿਕਾਰਡਿੰਗਾਂ ਸੁਣੀਆਂ ਤਾਂ ਕਰਦੇ ਆ ਕਿ ਲੋਕਾਂ ਨੂੰ ਦੇਖ ਲਓ ਤੁਸੀਂ ਇਹ ਇਹਨਾਂ ਦਾ ਕਿੰਨਾ ਕੁ ਸਿੱਖੀ ਪ੍ਰਤੀ ਪਿਆਰ ਹੋਊ। ਇਹ ਆਪਸ ਵਿੱਚ ਲੜੀ ਜਾਂਦੇ ਆ, ਇਹਨਾਂ ਦਾ ਮਸਲਾ ਸਿਰਫ ਕੁਰਸੀ ਤੱਕ ਹੈ। ਸੋ ਇਹਦੇ ਨਾਲ ਰਿਕਾਰਡਿੰਗ ਆ ਜਿਹੜੀ ਉਹ ਵਿਚਾਲੇ ਵੀਡੀਓ ਦੇ ਅਟੈ ਆਪਣੀ ਲਾਈ ਹੋਈ ਹੈ ਨਾਲ, ਤੁਸੀਂ ਉਹ ਸੁਣ ਲਿਓ ਧਾਮੀ ਸਾਹਿਬ ਕੀ ਕਹਿ ਰਿਹਾ ਤੇ ਗੁਰਿੰਦਰ ਸਿੰਘ ਕੀ ਪੁੱਛ ਰਹੇ ਆ ਤੇ ਜੰਗੀਰ ਕੌਰ ਨੂੰ ਸ਼ਰੇਆਮ ਗਾਲਾਂ ਕੱਢ ਰਿਹਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।